ਰਸੀਲੇ ਗੁਲਾਬ ਜਾਮਨ ਜਿਹੜੇ ਕਿ ਹਰ ਇੱਕ ਨੂੰ ਬੜੇ ਹੀ ਪਸੰਦ ਨੇ, ਬਿਨਾਂ ਬੇਕਿੰਗ ਪਾਊਡਰ, ਬਿਨਾਂ ਬੇਕਿੰਗ ਸੋਡੇ ਤੋਂ ਬਹੁਤ ਹੀ ਮਜ਼ੇਦਾਰ, ਨਾ ਪਨੀਰ ਦੀ ਲੋੜ ਨਾ ਖੋਏ ਦੀ ਲੋੜ, ਫਿਰ ਵੀ ਐਨੇ ਜ਼ਿਆਦਾ ਟੇਸਟੀ ਗੁਲਾਬ ਜਾਮਨ ਬਣ ਕੇ ਤਿਆਰ ਹੋਣਗੇ। ਸਾਈਜ਼ ਆਪਣੇ ਮੁਤਾਬਕ ਰੱਖਿਓ, ਠੰਡੇ ਖਾਇਓ ਚਾਹੇ ਗਰਮ ਖਾਇਓ, ਪਰ ਬਣਾਉਣੇ ਐਨੇ ਜ਼ਿਆਦਾ ਆਸਾਨ ਹੈ ਕਿ ਹਰ ਕੋਈ ਆਰਾਮ ਨਾਲ ਬਣਾ ਸਕਦਾ ਹੈ। ਇਹਨਾਂ ਵਿੱਚ ਕੋਈ ਕਰੈਕ ਨਹੀਂ ਆਊਗਾ, ਨਾ ਇਹ ਫਰਾਈ ਕਰਨ ਵੇਲੇ ਟੁੱਟਣਗੇ ਤੇ ਸੌਫਟ ਐਨੇ ਜ਼ਿਆਦਾ ਬਣਨਗੇ ਕਿ ਬਾਜ਼ਾਰ ਤੋਂ ਕਿਤੇ ਜ਼ਿਆਦਾ ਵਧੀਆ ਹੋਣਗੇ, ਕਿਉਂਕਿ ਆਪਾਂ ਘਰ ਦੇ ਸਮਾਨ ਦੇ ਤਿਆਰ ਕੀਤੇ ਆ। ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਅਕਸਰ ਹੀ ਮਠਿਆਈਆਂ ਬਣਦੀਆਂ ਨੇ, ਪਰ ਇਹੋ ਜਿਹੇ ਸਮੇਂ ਵਿੱਚ ਮਠਿਆਈਆਂ ਘਰੇ ਬਣਾਈਆਂ ਜਾਣ ਤਾਂ ਇਸ ਤੋਂ ਵਧੀਆ ਕੁਝ ਹੋ ਹੀ ਨਹੀਂ ਸਕਦਾ। ਮਜ਼ੇਦਾਰ ਜਿਹੇ ਗੁਲਾਬ ਜਾਮਨ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਚਾਸ਼ਨੀ। ਸਭ ਤੋਂ ਪਹਿਲਾਂ ਤੁਸੀਂ ਇੱਕ ਖੁੱਲ੍ਹਾ ਜਿਹਾ ਭਾਂਡਾ ਲੈ ਲੈਣਾ ਤਾਂ ਕਿ ਜਦੋਂ ਹੀ ਗੁਲਾਬ ਜਾਮਨਾਂ ਨੂੰ ਇਹਦੇ ਵਿੱਚ ਤੁਸੀਂ ਡੁਬੋ ਤਾਂ ਚੰਗੀ ਤਰ੍ਹਾਂ ਫੁੱਲ ਜਾਣ, ਇੰਨਾ ਖੁੱਲ੍ਹਾ ਭਾਂਡਾ ਹੋਵੇ। ਤਾਂ ਉਸ ਤੋਂ ਬਾਅਦ ਤਿੰਨ ਕੌਲੀਆਂ ਆਪਾਂ ਲਈਆਂ ਖੰਡ ਦੀਆਂ, ਇੱਕ ਕੌਲੀ ਤੁਸੀਂ ਲੈ ਲੈਣੀ ਹੈ, ਉਹਦੇ ਹਿਸਾਬ ਨਾਲ ਹੀ ਤੁਸੀਂ ਸਾਰੀ ਗੁਲਾਬ ਜਾਮਨ ਦਾ ਨਾਪ ਲੈਣਾ, ਜਿਵੇਂ ਜਿਵੇਂ ਸਮਾਨ ਪਾਉਣਾ। ਇੱਕੋ ਸਾਈਜ਼ ਦਾ ਭਾਂਡਾ ਹੋਊਗਾ, ਬਹੁਤ ਹੀ ਮਜ਼ੇਦਾਰ ਗੁਲਾਬ ਜਾਮਨਾਂ ਬਣ ਕੇ ਤਿਆਰ ਹੋਣਗੀਆਂ। ਤਿੰਨ ਕੌਲੀਆਂ ਆਪਾਂ ਖੰਡ ਦੀਆਂ ਲੈ ਲਈਆਂ, ਤਿੰਨ ਹੀ ਕੌਲੀਆਂ ਆਪਾਂ ਇਹਦੇ ਵਿੱਚ ਪਾਣੀ ਦੀਆਂ ਪਾਵਾਂਗੇ। ਉਹੀ ਕੌਲੀ ਨਾਲ ਆਪਾਂ ਪਾਣੀ ਦਾ ਨਾਪ ਲਵਾਂਗੇ, ਜਿੰਨੀ ਖੰਡ ਲੈਣੀ ਹੈ ਓਨਾ ਹੀ ਪਾਣੀ। ਇਹਦੇ ਵਿੱਚ ਖੰਡ ਤੁਸੀਂ ਘੱਟ ਵੱਧ ਆਪਣੀ ਮਰਜ਼ੀ ਅਨੁਸਾਰ ਕਰ ਸਕਦੇ ਹੋ, ਪਰ ਗੁਲਾਬ ਜਾਮਨ ਹੈ ਜਿਹੜੀ ਉਹ ਫਿੱਕੀ ਸਵਾਦ ਨਹੀਂ ਲੱਗਦੀ। ਫੁੱਲ ਵੀਡੀਓ ਜ਼ਰੂਰ ਦੇਖਿਓ, ਛੋਟੀਆਂ ਛੋਟੀਆਂ ਗੱਲਾਂ ਦੱਸੂੰਗੀ ਜਿਹਦੇ ਨਾਲ ਹੀ ਗੁਲਾਬ ਜਾਮਨਾਂ ਬੜੀਆਂ ਹੀ ਟੇਸਟੀ ਬਣਨਗੀਆਂ, ਕੋਈ ਕਰੈਕ ਨਹੀਂ ਆਊਗਾ ਤੇ ਅਣਜਾਣ ਵੀ ਆਰਾਮ ਨਾਲ ਬਣਾ ਸਕਣਗੇ। ਪਾਣੀ ਨੂੰ ਆਪਾਂ ਰੱਖਤਾ ਗਰਮ, ਜਦੋਂ ਹੀ ਖੰਡ ਮੈਲਟ ਹੋਣ ਲੱਗੀ ਤਾਂ ਆਪਾਂ ਤਿੰਨ ਚਾਰ ਇਲਾਇਚੀਆਂ ਨੂੰ ਕੁੱਟ ਕੇ ਪਾ ਲਾਂਗੇ, ਕਿਉਂਕਿ ਆਮ ਘਰ ਦੇ ਵਿੱਚ ਆਪਣੇ ਕੋਲ ਇਲਾਇਚੀ ਪਾਊਡਰ ਨਹੀਂ ਹੁੰਦਾ। ਜੇ ਤੁਹਾਡੇ ਕੋਲ ਹੈਗਾ ਤਾਂ ਉਹ ਪਾ ਲਓ, ਨਹੀਂ ਤੁਸੀਂ ਇਸੇ ਤਰ੍ਹਾਂ ਹੀ ਇਲਾਇਚੀਆਂ ਕੁੱਟ ਕੇ ਪਾਇਓ। ਪੱਚੀ ਤੀਹ ਧਾਗੇ ਪਾ ਲਿਓ ਜੀ ਕੇਸਰ ਦੇ, ਇਹਦੇ ਨਾਲ ਕਲਰ ਵੀ ਵਧੀਆ ਆਊਗਾ, ਟੇਸਟ ਵੀ ਬੜਾ ਵਧੀਆ ਹੋਊਗਾ। ਫਿਰ ਐਨੀ ਚਾਸ਼ਨੀ ਪੱਕਣ ਲੱਗੀ, ਕੇਸਰ ਨੇ ਆਪਣਾ ਕਲਰ ਛੱਡਤਾ। ਗੈਸ ਦੀ ਫਲੇਮ ਚਾਹੇ ਫੁੱਲ ਕਰ ਲਿਓ। ਚਾਸ਼ਨੀ ਪਕਾਉਂਦੇ ਪਕਾਉਂਦੇ ਜਦੋਂ ਹੀ ਇਹਨੂੰ ਪੱਕਦੀ ਨੂੰ ਤਿੰਨ ਤੋਂ ਚਾਰ ਮਿੰਟ ਹੋ ਗਏ ਤਾਂ ਇਹਨੂੰ ਤੁਸੀਂ ਦੇਖਣਾ ਸ਼ੁਰੂ ਕਰ ਦਿਓ, ਕਿਉਂਕਿ ਆਪਾਂ ਇਹਦੀ ਕੋਈ ਵੀ ਤਾਰ ਵਗੈਰਾ ਬਿਲਕੁਲ ਤਿਆਰ ਨਹੀਂ ਕਰਨੀ, ਇਹਦੇ ਵਿੱਚ ਚਿਪਚਿਪਾਹਟ ਹੋਣੀ ਚਾਹੀਦੀ ਹੈ। ਇਸ ਤਰੀਕੇ ਦੀ ਇਹ ਬਣੀ ਹੋਵੇ, ਦੇਖੋ ਆਪਣਾ ਅੰਗੂਠਾ ਜਿਹੜਾ ਆਪਸ ਵਿੱਚ ਉਂਗਲ ਨਾਲ ਚਿਪਕ ਵੀ ਰਿਹਾ, ਪਰ ਤਾਰ ਵਗੈਰਾ ਕੁਛ ਨਹੀਂ ਬਣ ਰਹੀ। ਸਿੰਪਲ ਤਰੀਕੇ ਨਾਲ ਇਹਦੇ ਵਿੱਚ ਚਿਪਚਿਪਾਹਟ ਹੋਵੇ। ਫਿਰ ਗੈਸ ਨੂੰ ਕਰਤਾ ਆਪਾਂ ਬੰਦ ਤੇ ਇਹਨੂੰ ਉਤਾਰ ਕੇ ਇੱਕ ਸਾਈਡ ਤੇ ਰੱਖ ਦਾਂਗੇ। ਹੁਣ ਆਪਾਂ ਗੁਲਾਬ ਜਾਮਨ ਬਣਾਉਣ ਦੀ ਤਿਆਰੀ ਕਰਾਂਗੇ ਤੇ ਇਹਦੇ ਲਈ ਲਵਾਂਗੇ ਆਪਾਂ ਇੱਕ ਕੱਪ ਸੂਜੀ ਦਾ, ਕਿਉਂਕਿ ਅੱਜ ਆਪਾਂ ਗੁਲਾਬ ਜਾਮਨ ਹੈ ਜਿਹੜੀ ਉਹ ਸੂਜੀ ਦੀ ਤਿਆਰ ਕਰ ਰਹੇ ਹਾਂ। ਉਹੀ ਆਪਣੇ ਕੋਲੇ ਕੌਲੀ ਹੈ ਜਿਹਦੇ ਨਾਲ ਆਪਾਂ ਖੰਡ ਵਗੈਰਾ ਨੂੰ ਨਾਪਿਆ ਸੀ। ਇੱਕ ਕੌਲੀ ਸੂਜੀ ਦੀ ਪਾ ਦਿਓ, ਸੂਜੀ ਮੋਟੀ ਹੋਵੇ ਬਰੀਕ ਹੋਵੇ ਕੋਈ ਗੱਲ ਨਹੀਂ, ਕਿਉਂਕਿ ਇਹਨੂੰ ਆਪਾਂ ਬਾਅਦ ਵਿੱਚ ਬਰੀਕ ਕਰ ਹੀ ਲੈਣਾ।
ਫਿਰ ਆਪਾਂ ਉਹੀ ਕੌਲੀ ਨਾਲ ਲਿਆ ਜੀ ਮਿਲਕ ਪਾਊਡਰ। ਇਹਦੇ ਵਿੱਚ ਤੁਸੀਂ ਪੌਣੀ ਕੌਲੀ ਮਿਲਕ ਪਾਊਡਰ ਦੀ ਪਾਉਣੀ ਹੈਗੀ ਤੇ ਇਹਦੇ ਵਿੱਚੋਂ ਮੈਂ ਦੋ ਚਮਚੇ ਕੱਢ ਲਏ ਸੀ। ਚਾਹੇ ਤੁਸੀਂ ਚਮਚ ਦੇ ਹਿਸਾਬ ਨਾਲ ਪੰਜ ਤੋਂ ਛੇ ਚਮਚੇ ਇਹਦੇ ਵਿੱਚ ਮਿਲਕ ਪਾਊਡਰ ਦੇ ਪਾ ਲਿਓ। ਜਮਾ ਸਹੀ ਨਾਪ ਹੈ, ਬਿਲਕੁਲ ਕਰੈਕ ਨਹੀਂ ਆਉਣਗੇ, ਟੇਸਟ ਇਹਦੇ ਨਾਲ ਬੜਾ ਵਧੀਆ ਆਊਗਾ, ਖੋਇਆ ਲੱਗੂਗਾ ਜਿਵੇਂ ਤੁਸੀਂ ਵਿੱਚ ਖੋਇਆ ਪਾਇਆ ਹੈਗਾ। ਉਸ ਤੋਂ ਬਾਅਦ ਜਦੋਂ ਹੀ ਇਹਨੂੰ ਮਿਕਸ ਕਰਤਾ, ਫਿਰ ਤੁਸੀਂ ਦੋ ਚਮਚ ਲੈ ਲਿਓ ਮੈਦੇ ਦੇ, ਕਿਉਂਕਿ ਮੈਦੇ ਨਾਲ ਇਹਦੀ ਬਾਈਂਡਿੰਗ ਹੈ ਜਿਹੜੀ ਬਹੁਤ ਜ਼ਿਆਦਾ ਵਧੀਆ ਹੋਊਗੀ, ਕੋਈ ਵਿੱਚ ਕਰੈਕ ਨਹੀਂ ਆਊਗਾ, ਵਧੀਆ ਤਰੀਕੇ ਨਾਲ ਬਾਜ਼ਾਰ ਵਰਗੀ ਗੁਲਾਬ ਜਾਮਣ ਬਣੂਗੀ। ਸਿਰਫ ਦੋ ਚਮਚੀ ਆਪਾਂ ਇਹਦੇ ਵਿੱਚ ਪਾਏ ਹੈ। ਜੇ ਤੁਹਾਡੇ ਕੋਲ ਕੋਰਨ ਫਲੋਰ ਹੋਵੇ ਘਰ ਵਿੱਚ, ਤੁਸੀਂ ਉਹ ਮਿਕਸ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਤਿੰਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਫਿਰ ਇੱਕ ਜੱਗ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰਾਂਗੇ। ਪਰ ਉਸ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਪਾਵਾਂਗੇ ਜਿਹਦੇ ਨਾਲ ਇਹਦਾ ਖੋਏ ਵਰਗਾ ਹੀ ਸਵਾਦ ਆਵੇ। ਦੋ ਚਮਚੇ ਇਹਦੇ ਵਿੱਚ ਭਰ ਕੇ ਆਪਾਂ ਪਾਤੇ ਦੇਸੀ ਘਿਓ ਦੇ। ਘਿਓ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ, ਜਿਹੋ ਜਿਹਾ ਵੀ ਤੁਹਾਡੇ ਘਰ ਵਿੱਚ ਹੋਇਆ ਤੁਸੀਂ ਉਹੀ ਵਰਤ ਲਿਓ, ਚਾਹੇ ਇਹਦੇ ਵਿੱਚ ਡਾਲਡਾ ਪਾ ਲਿਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਜੱਗ ਨੂੰ ਕਰਿਓ ਬੰਦ ਤੇ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਿਓ। ਤੇ ਇਹ ਦੇਖੋ ਜਦੋਂ ਹੀ ਤਿਆਰ ਹੋ ਗਈ, ਨਾਲੇ ਤਾਂ ਸੂਜੀ ਬਿਲਕੁਲ ਬਰੀਕ ਹੋ ਚੁੱਕੀ ਹੈ ਤੇ ਬਾਕੀ ਇਹ ਖੋਏ ਦੀ ਤਰ੍ਹਾਂ ਇਹਦਾ ਕਲਰ ਵਗੈਰਾ ਲੱਗਣ ਲੱਗ ਗਿਆ ਤੇ ਅਲੱਗ ਜਿਹੀ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਜੂਗੀ, ਕਿਉਂਕਿ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਪਾਇਆ। ਬਹੁਤ ਹੀ ਮਜ਼ੇਦਾਰ ਜਿਹੀ ਰੈਸਪੀ ਹੈ ਤੇ ਬਣਾਉਣ ਵਿੱਚ ਵੀ ਬੜਾ ਹੀ ਮਜ਼ਾ ਆਊਗਾ। ਫਿਰ ਲੈ ਲਿਓ ਜੀ ਇੱਕ ਕੜਾਈ, ਆਪਾਂ ਨੌਨ ਸਟਿਕ ਕੜਾਈ ਲਈ ਹੈ, ਤੁਸੀਂ ਸਾਦੀ ਵੀ ਲੈ ਸਕਦੇ ਹੋ ਪਰ ਉਹ ਨੀਚੋਂ ਥੋੜ੍ਹੀ ਜਿਹੀ ਭਾਰੀ ਹੋਵੇ, ਇਸ ਗੱਲ ਦਾ ਤੁਸੀਂ ਧਿਆਨ ਰੱਖਣਾ। ਢਾਈ ਕੌਲੀਆਂ ਆਪਾਂ ਲਈਆਂ ਦੁੱਧ ਦੀਆਂ, ਉਹੀ ਕੌਲੀ ਹੈ ਤੁਹਾਡੇ ਕੋਲ, ਮੈਂ ਬਾਰ-ਬਾਰ ਕਹਿ ਰਹੀ ਹਾਂ ਕਿਉਂਕਿ ਇਹਦੇ ਨਾਲ ਨਾਪ ਬਿਲਕੁਲ ਪਰਫੈਕਟ ਆਊਗਾ, ਇਸੇ ਲਈ ਇੱਕ ਚੀਜ਼ ਹੀ ਵਰਤਿਓ। ਢਾਈ ਕੌਲੀਆਂ ਆਪਾਂ ਦੁੱਧ ਦੀਆਂ ਲੈ ਲਈਆਂ, ਦੁੱਧ ਆਪਾਂ ਫਰਿੱਜ ਚੋਂ ਕੱਢਿਆ ਸੀ, ਹਲਕਾ ਜਿਹਾ ਇਹਨੂੰ ਆਪਾਂ ਜਾਣੀ ਕਿ ਕੋਸਾ ਜਿਹਾ ਕਰ ਲਿਆ, ਮਤਲਬ ਨੋਰਮਲ। ਜੇ ਤੁਹਾਡੇ ਕੋਲੇ ਘਰ ਵਿੱਚ ਨੋਰਮਲ ਦੁੱਧ ਪਿਆ ਤਾਂ ਤੁਸੀਂ ਪਹਿਲਾਂ ਉਹੀ ਲਿਓ, ਫਰਿੱਜ ਵਾਲਾ ਨਾ ਲਿਓ। ਜਦੋਂ ਇਹ ਨੋਰਮਲ ਹੋ ਗਿਆ, ਇਹਨੂੰ ਉਬਾਲਾ ਵਗੈਰਾ ਕੁਛ ਨਹੀਂ ਦੇਣਾ, ਨਾਲ ਦੀ ਨਾਲ ਹੀ ਤੁਸੀਂ ਇਹ ਗ੍ਰਾਈਂਡ ਕੀਤਾ ਹੋਇਆ ਸਾਰਾ ਸਮਾਨ ਦੁੱਧ ਵਿੱਚ ਪਾ ਦੇਣਾ ਤੇ ਗੈਸ ਦੀ ਫਲੇਮ ਇੱਥੇ ਬਿਲਕੁਲ ਸਲੋ ਰੱਖਣੀ ਹੈਗੀ। ਜਦੋਂ ਤੁਸੀਂ ਸਾਰਾ ਜੱਗ ਵਾਲਾ ਸਮਾਨ ਇਹਦੇ ਵਿੱਚ ਪਾਤਾ, ਫਿਰ ਤੁਸੀਂ ਕਿਸੇ ਵੀ ਵਿਸਕਰ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਜਾਇਓ, ਕਿਉਂਕਿ ਇੱਥੇ ਇਹਦੇ ਵਿੱਚ ਗੱਠਾਂ ਬਣਨ ਦਾ ਪੂਰਾ ਡਰ ਹੈ। ਗੈਸ ਦੀ ਫਲੇਮ ਮੀਡੀਅਮ ਟੂ ਫੁੱਲ ਕਰ ਲਿਓ ਇੱਕ ਵਾਰ ਤੁਸੀਂ ਇੱਕ ਮਿੰਟ ਲਈ ਸਿਰਫ। ਜਦੋਂ ਇਹ ਚੰਗੀ ਤਰ੍ਹਾਂ ਗਰਮ ਹੋ ਗਿਆ, ਨਾਲ ਨਾਲ ਮਿਕਸ ਹੋ ਗਿਆ, ਨਾਲ ਦੀ ਨਾਲ ਹੀ ਤੁਸੀਂ ਗੈਸ ਨੂੰ ਸਲੋ ਫਲੇਮ ਤੇ ਕਰ ਦੇਣਾ ਹੈਗਾ। ਇੱਥੇ ਤੁਸੀਂ ਇਹਦਾ ਬਹੁਤ ਧਿਆਨ ਰੱਖਣਾ, ਹੱਥ ਦੀ ਸਪੀਡ ਵਧਾ ਦੇਣੀ ਹੈ, ਕਿਉਂਕਿ ਛੋਟੀ ਜਿਹੀ ਇੱਕ ਗੱਠ ਹੈ ਜਿਹੜੀ ਉਹ ਵਿਸਕਰ ਦੇ ਵਿੱਚ ਫਸ ਗਈ ਸੀ। ਉਸ ਤੋਂ ਬਾਅਦ ਬਾਹਰ ਕੱਢਿਆ, ਲਗਾਤਾਰ ਮਿਕਸ ਕਰਨਾ ਤੇ ਦੇਖੋ ਬਾਅਦ ਵਿੱਚ ਇਹ ਤਿੰਨ ਮਿੰਟਾਂ ਦੇ ਵਿੱਚ ਵਿੱਚ ਇਸ ਤਰੀਕੇ ਦਾ ਹੋ ਜਾਊਗਾ, ਇੱਕ ਡੋ ਜਿਹਾ ਤਿਆਰ ਹੋ ਜਾਊਗਾ ਤੇ ਕੜਾਈ ਨੂੰ ਇਹਨੇ ਆਪਣੇ ਆਪ ਹੀ ਛੱਡ ਦਿੱਤਾ। ਜੇ ਤੁਸੀਂ ਸਾਦੀ ਕੜਾਈ ਲਓਗੇ ਤਾਂ ਇੱਕ ਵਾਰੀ ਇਹ ਨੀਚੇ ਚਿਪਕੂਗਾ, ਤੁਸੀਂ ਹੱਥ ਦੀ ਸਪੀਡ ਵਧਾ ਦਿਓ ਤੇ ਉਸ ਤੋਂ ਬਾਅਦ ਇਸੇ ਤਰੀਕੇ ਨਾਲ ਡੋ ਬਣ ਜਾਣਾ। ਗੈਸ ਦੀ ਫਲੇਮ ਤੁਸੀਂ ਸਲੋ ਰੱਖਣੀ ਹੈ, ਹੌਲੀ ਹੌਲੀ ਪਕਾਉਣਾ ਹੈਗਾ।
ਭਾਂਡਿਆਂ ਨਾਲ ਫਰਕ ਨਹੀਂ ਪੈਂਦਾਗਾ, ਬਸ ਸਾਨੂੰ ਧਿਆਨ ਜ਼ਿਆਦਾ ਰੱਖਣਾ ਪੈਂਦਾ ਹੈਗਾ। ਫਿਰ ਆਪਾਂ ਕੋਈ ਵੀ ਪਲਟਾ ਵਗੈਰਾ ਤੁਸੀਂ ਲੈ ਲਿਓ ਤੇ ਇਸ ਤਰੀਕੇ ਨਾਲ ਇਹਨੂੰ ਵਿਚਕਾਰੋਂ ਅਲੱਗ ਕਰਦੇ ਹੋਏ ਚੰਗੀ ਤਰ੍ਹਾਂ ਪਕਾ ਲਿਓ। ਇੱਕ ਡੇਢ ਮਿੰਟ ਤੱਕ ਪਕਾਇਓ, ਪਰ ਜ਼ਿਆਦਾ ਸੁੱਕਾ ਵੀ ਨਹੀਂ ਕਰਨਾ, ਕਿਉਂਕਿ ਨਹੀਂ ਤਾਂ ਜਦੋਂ ਹੀ ਗੁਲਾਬ ਜਾਮਨ ਤੁਸੀਂ ਬਣਾਓਗੇ ਤਾਂ ਉਹਦੇ ਵਿੱਚ ਕਰੈਕ ਆ ਜਾਣਗੇ, ਵਧੀਆ ਨਹੀਂ ਬਣਨਾ। ਡਰਾਈ ਨਹੀਂ ਹੋਣਾ ਚਾਹੀਦਾ, ਸੌਫਟ ਹੋਣਾ ਚਾਹੀਦਾ। ਫਿਰ ਇਹਨੂੰ ਗਰਮ ਗਰਮ ਨੂੰ ਤੁਸੀਂ ਪਲਟੇ ਨਾਲ ਇਸ ਤਰੀਕੇ ਨਾਲ ਸੈੱਟ ਕਰਦੇ ਜਾਇਓ, ਮਸਲਦੇ ਜਾਇਓ। ਇਹਦੀ ਚੰਗੀ ਤਰ੍ਹਾਂ ਤੁਸੀਂ ਮਸਾਜ ਕਰਨੀ ਹੈ। ਇੱਕ ਦੋ ਮਿੰਟਾਂ ਦੇ ਵਿੱਚ ਇਹ ਠੰਡਾ ਵੀ ਹੋ ਜਾਊਗਾ, ਕਿਉਂਕਿ ਆਪਾਂ ਇਹਨੂੰ ਬਾਰ-ਬਾਰ ਖਿਲਾਰ ਰਹੇ ਹਾਂ ਇਸ ਤਰੀਕੇ ਨਾਲ। ਜਦੋਂ ਇਹ ਠੰਡਾ ਹੋ ਗਿਆ ਤਾਂ ਉਸ ਤੋਂ ਬਾਅਦ ਤੁਸੀਂ ਆਪਣੇ ਹੱਥਾਂ ਨੂੰ ਵਰਤਣਾ। ਇਹ ਛੋਟੀਆਂ-ਛੋਟੀਆਂ ਗੱਲਾਂ ਦਾ ਜੇ ਤੁਸੀਂ ਪਹਿਲਾਂ ਹੀ ਧਿਆਨ ਰੱਖ ਲਿਆ ਤਾਂ ਗੁਲਾਬ ਜਾਮਨ ਐਂਡ ਤੇ ਬਹੁਤ ਵਧੀਆ ਬਣੂਗੀ। ਉਦੋਂ ਤੁਹਾਨੂੰ ਜ਼ਿਆਦਾ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੋਣੀ, ਉਹਨੇ ਬਣ ਹੀ ਜਾਣਾ, ਬਿਨਾਂ ਕਿਸੇ ਕਰੈਕ ਤੋਂ ਬਣੂਗੀ, ਸੌਫਟ ਬਣੂਗੀ। ਫਿਰ ਆਪਾਂ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਮਸਲਿਆ, ਦੋ ਤਿੰਨ ਮਿੰਟ ਆਪਾਂ ਇਸ ਤਰੀਕੇ ਨਾਲ ਲਾਈ, ਯਾਨੀ ਕਿ ਚਾਰ ਤੋਂ ਪੰਜ ਮਿੰਟ ਤੁਸੀਂ ਇਹਦੀ ਚੰਗੀ ਤਰ੍ਹਾਂ ਮਸਾਜ ਕਰਨੀ ਹੈ। ਕੋਈ ਵੀ ਘਿਓ ਵਗੈਰਾ ਵਿੱਚ ਪਾਉਣ ਦੀ ਕੋਈ ਜ਼ਰੂਰਤ ਨਹੀਂ, ਉਹੀ ਦੋ ਚਮਚ ਘਿਓ ਦੇ ਪਾਏ ਸੀ ਆਪਾਂ ਜਿਹੜੇ ਇਹਨੂੰ ਗ੍ਰਾਈਂਡ ਕੀਤਾ ਸੀ। ਤੇ ਦੇਖੋ ਇਹਦਾ ਵਧੀਆ ਜਿਹਾ ਡੋ ਤਿਆਰ ਹੋ ਗਿਆ, ਕਿੰਨਾ ਜ਼ਿਆਦਾ ਸੌਫਟ ਹੈ ਤੁਸੀਂ ਦੇਖ ਲਓ, ਹੱਥਾਂ ਨਾਲ ਭੁਰ ਰਿਹਾ ਜਿਵੇਂ ਕਿ ਪੇੜੇ ਬਣੇ ਹੁੰਦੇ ਆ। ਚਾਰ ਪੰਜ ਮਿੰਟ ਜਿੰਨੇ ਹੀ ਮਸਲ ਕੇ ਤੁਸੀਂ ਇਹਨੂੰ ਇੱਥੇ ਤਿਆਰ ਕਰ ਲਿਆ ਤਾਂ ਸੂਜੀ ਦਾ ਇੱਕ ਵੀ ਮੋਟਾ ਦਾਣਾ ਵਿੱਚ ਨਹੀਂ ਬਚਣਾ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਇਹ ਜਿਹੜੀ ਗੁਲਾਬ ਜਾਮਣ ਹੈ ਤੁਸੀਂ ਸੂਜੀ ਤੋਂ ਤਿਆਰ ਕੀਤੀ ਹੈ। ਬਹੁਤ ਸਸਤੇ ਵਿੱਚ ਮਜ਼ੇਦਾਰ ਗੁਲਾਬ ਜਾਮਣ ਬਣੂਗੀ। ਵੀਡੀਓ ਵਧੀਆ ਲੱਗੀ ਜਾਂਦੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਰੈਸਿਪੀਆਂ ਕਿਹੋ ਜਿਹੀਆਂ ਲੱਗੀਆਂ, ਤੇ YouTube ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜਿਹੜੇ Facebook ਤੇ ਨਵੇਂ ਆ ਉਹ ਤੁਸੀਂ ਫੋਲੋ ਜ਼ਰੂਰ ਕਰ ਲਓ। ਤੇ ਇਹਨਾਂ ਦਾ ਸਾਈਜ਼ ਤੇ ਇਹਨਾਂ ਦੀ ਸ਼ੇਪ ਉਹ ਤੁਸੀਂ ਆਪਣੇ ਮੁਤਾਬਕ ਰੱਖਣੀ ਹੈ, ਜਿਵੇਂ ਤੁਹਾਡਾ ਦਿਲ ਕਰੇ। ਅੱਜ ਆਪਾਂ ਗੋਲ ਗੁਲਾਬ ਜਾਮਨ ਤਿਆਰ ਕਰਾਂਗੇ, ਇਸ ਕਰਕੇ ਆਪਾਂ ਇਹਨੂੰ ਬਾਲਸ ਦੀ ਤਰ੍ਹਾਂ ਤਿਆਰ ਕਰ ਲਿਆ। ਇੱਕੋ ਵਾਰ ਤੁਸੀਂ ਇਹਨੂੰ ਹੱਥ ਦੇ ਨਾਲ ਚੰਗੀ ਤਰ੍ਹਾਂ ਬਣਾ ਲੈਣਾ। ਇੱਥੇ ਧਿਆਨ ਰੱਖਣਾ ਕਿ ਬਣਾਉਣ ਵੇਲੇ ਕੋਈ ਵਿੱਚ ਕਰੈਕ ਨਾ ਹੋਵੇ। ਤੇ ਜਦੋਂ ਹੀ ਤੁਸੀਂ ਕੜਾਹੀ ਵਿੱਚ ਤੇਲ ਲੈਣਾ, ਤੇਲ ਇੰਨਾ ਲੈਣਾ ਕਿ ਜਦੋਂ ਤੁਸੀਂ ਇਹਨੂੰ ਫਰਾਈ ਕਰਨਾ ਤਾਂ ਚੰਗੀ ਤਰ੍ਹਾਂ ਵਿੱਚ ਡਿੱਪ ਹੋ ਜੇ, ਮਤਲਬ ਥੋੜ੍ਹਾ ਜਿਹਾ ਵੀ ਹਿੱਸਾ ਤੇਲ ਤੋਂ ਬਾਹਰ ਨਹੀਂ ਹੋਣਾ ਚਾਹੀਦਾ। ਉਸ ਤਰੀਕੇ ਦੀ ਤੁਸੀਂ ਕੜਾਹੀ ਲੈਣੀ ਹੈ, ਨਹੀਂ ਤਾਂ ਜਿਹੜਾ ਹਿੱਸਾ ਇਹਦੇ ਵਿੱਚ ਉਹ ਬਾਹਰ ਰਹਿ ਗਿਆ ਉਹ ਫਟ ਜੂਗਾ। ਉਸ ਤੋਂ ਬਾਅਦ ਜੀ ਆਪਾਂ ਪਹਿਲਾਂ ਸਭ ਤੋਂ ਛੋਟੀਆਂ-ਛੋਟੀਆਂ ਦੋ ਬੋਲਸ ਇਹਦੇ ਵਿੱਚ ਪਾਈਆਂ, ਤੇਲ ਵੀ ਚੈੱਕ ਕਰ ਲਿਆ। ਤੇਲ ਫੁੱਲ ਗਰਮ ਨਹੀਂ ਹੋਣਾ ਚਾਹੀਦਾ। ਇਹਨੂੰ ਫੁੱਲ ਗਰਮ ਕਰਕੇ ਤੁਸੀਂ ਦੋ ਮਿੰਟਾਂ ਲਈ ਰੈਸਟ ਤੇ ਰੱਖਿਓ, ਯਾਨੀ ਕਿ ਫਿਰ ਗੈਸ ਦੀ ਫਲੇਮ ਮੀਡੀਅਮ ਤੇ ਕਰ ਦਿਓ। ਹੌਲੀ ਹੌਲੀ ਪੰਜ ਤੋਂ ਛੇ ਮਿੰਟਾਂ ਵਿੱਚ ਇਹ ਪੱਕ ਕੇ ਤਿਆਰ ਹੋਣਗੀਆਂ। ਦੋ ਛੋਟੀਆਂ ਜਿਹੀਆਂ ਗੁਲਾਬ ਜਾਮਣ ਆਪਾਂ ਪਹਿਲਾਂ ਹੀ ਪਾ ਕੇ ਦੇਖ ਲਈਆਂ ਸੀ ਕਿ ਇਹਨਾਂ ਵਿੱਚ ਕੋਈ ਕਰੈਕ ਵਗੈਰਾ ਤਾਂ ਨਹੀਂ ਆਇਆ। ਬਹੁਤ ਹੀ ਵਧੀਆ ਦੇਖੋ ਬਣ ਕੇ ਉਹ ਤਿਆਰ ਹੋ ਗਈਆਂ। ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਹੀ ਦੂਸਰੀਆਂ ਪਾਤੀਆਂ। ਜਦੋਂ ਹੀ ਤੁਸੀਂ ਛੋਟੀਆਂ ਪਾਓਗੇ, ਨਾਲੇ ਤਾਂ ਤੁਹਾਨੂੰ ਪਤਾ ਲੱਗ ਜੂ, ਤੇਲ ਚੈੱਕ ਕਰ ਲਓਗੇ, ਹਲਕੇ ਜਿਹੇ ਬਬਲਸ ਉੱਠਣ ਲੱਗ ਗਏ ਤਾਂ ਸਮਝੋ ਇਹ ਤਿਆਰ ਹੈ। ਠੰਡੇ ਤੇਲ ਵਿੱਚ ਬਿਲਕੁਲ ਨਾ ਪਾਇਓ, ਕਿਉਂਕਿ ਇਹ ਫਟ ਜਾਣਗੀਆਂ ਤੇ ਵਧੀਆ ਤਿਆਰ ਨਹੀਂ ਹੋਣੀਆਂ, ਬਾਕੀ ਇਹ ਚੀੜੀਆਂ ਵੀ ਹੋ ਜਾਣਗੀਆਂ। ਫਿਰ ਕਿਸੇ ਵੀ ਛਾਨਣੀ ਨਾਲ ਆਪਣੇ ਹਿਸਾਬ ਨਾਲ ਹਲਕਾ ਹਲਕਾ ਜਿਹਾ ਹਿਲਾਉਂਦੇ ਜਾਇਓ। ਇੱਕ ਮਿੰਟ ਤੱਕ ਤਾਂ ਇਹਨਾਂ ਨੂੰ ਬਿਲਕੁਲ ਨਾ ਛੇੜਿਓ, ਉਸ ਤੋਂ ਬਾਅਦ ਥੋੜਾ ਥੋੜਾ ਤੁਸੀਂ ਹਿਲਾਉਣਾ ਸ਼ੁਰੂ ਕਰ ਦਿਓ। ਜਦੋਂ ਹੀ ਇੱਕ ਦੋ ਹਿਲਾਉਂਗੇ, ਨਾਲ ਦੀ ਨਾਲ ਦੂਜੀਆਂ ਨੇ ਆਪਣੇ ਆਪ ਹੀ ਘੁੰਮ ਜਾਣਾ ਹੈਗਾ। ਫਿਰ ਆਪਾਂ ਦੇਖੋ ਇਹਨੂੰ ਛਾਨਣੀ ਰਾਹੀਂ ਕੱਢ ਕੇ ਦਿਖਾਇਆ, ਕਿਸੇ ਵਿੱਚ ਵੀ ਕੋਈ ਕਰੈਕ ਨਹੀਂ, ਬਹੁਤ ਹੀ ਵਧੀਆ ਇਹਨਾਂ ਦਾ ਕਲਰ ਆਇਆ ਹੈਗਾ। ਤੇ ਪਰ ਇੱਕ ਗੱਲ ਦਾ ਇੱਥੇ ਵੀ ਧਿਆਨ ਰੱਖਣਾ ਤੁਸੀਂ, ਗੁਲਾਬ ਜਾਮਣ ਫੁੱਲ ਗਰਮ ਹੋਵੇ ਤੇ ਚਾਸ਼ਨੀ ਆਪਣੀ ਹਲਕੀ ਗਰਮ ਹੋਵੇ, ਮਤਲਬ ਕੋਸੀ ਜੀ ਹੋਵੇ, ਫੇਰ ਪਾਉਣੀ ਹੈ। ਠੰਡੀ ਚਾਸ਼ਨੀ ਵਿੱਚ ਤੁਸੀਂ ਨਹੀਂ ਪਾਉਣੀ ਆ। ਚਾਸ਼ਨੀ ਬਣੀ ਨੂੰ ਟਾਈਮ ਹੋ ਗਿਆ ਤਾਂ ਤੁਸੀਂ ਉਹਨੂੰ ਹਲਕਾ ਜਿਹਾ ਗਰਮ ਕਰ ਲਿਓ, ਪਰ ਚਾਸ਼ਨੀ ਤੁਸੀਂ ਪਹਿਲਾਂ ਹੀ ਤਿਆਰ ਕਰਨੀ ਹੈ। ਇਹ ਨਹੀਂ ਹੈਗਾ ਵੀ ਤੁਸੀਂ ਗੁਲਾਬ ਜਾਮਣਾ ਪਹਿਲਾਂ ਬਣਾ ਲਓ ਤੇ ਚਾਸ਼ਨੀ ਬਾਅਦ ਵਿੱਚ। ਜਦੋਂ ਹੀ ਤੁਸੀਂ ਗੁਲਾਬ ਜਾਮਣਾ ਕੜਾਈ ਵਿੱਚੋਂ ਕੱਢੋ ਤਾਂ ਚਾਸ਼ਨੀ ਤੁਹਾਡੇ ਕੋਲ ਪਈ ਹੋਣੀ ਚਾਹੀਦੀ ਹੈ, ਜਿਹੜੀਆਂ ਕਿ ਨਾਲ ਦੀ ਨਾਲ ਹੀ ਤੁਸੀਂ ਗੁਲਾਬ ਜਾਮਣਾ ਨੂੰ ਚਾਸ਼ਨੀ ਦੇ ਵਿੱਚ ਪਾ ਦਿਓ। ਉਸੇ ਤਰ੍ਹਾਂ ਹੀ ਆਪਾਂ ਦੂਸਰਾ ਬੈਚ ਵੀ ਕੱਢ ਕੇ ਤਿਆਰ ਕਰ ਲਿਆ, ਉਹ ਵੀ ਬੜਾ ਵਧੀਆ ਕਲਰ ਆਇਆ, ਬੜੀਆਂ ਵਧੀਆ ਗੁਲਾਬ ਜਾਮਣਾ ਬਣੀਆਂ। ਫਿਰ ਚਾਰ ਤੋਂ ਪੰਜ ਘੰਟੇ ਆਪਾਂ ਇਹਨਾਂ ਨੂੰ ਇਸੇ ਤਰ੍ਹਾਂ ਹੀ ਪਈਆਂ ਰਹਿਣ ਦਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਫੁੱਲ ਜਾਣ। ਜਿਵੇਂ ਜਿਵੇਂ ਚਾਸ਼ਨੀ ਦੇਖੋ ਇਹਨਾਂ ਦੇ ਅੰਦਰ ਜਾਂਦੀ ਗਈ ਹੈ, ਫੁੱਲ ਕੇ ਵੱਡੇ ਵੱਡੇ ਸਾਈਜ਼ ਦੀਆਂ ਹੋ ਗਈਆਂ। ਚਾਸ਼ਨੀ ਤੋਂ ਬਾਹਰ ਇਹਨਾਂ ਨੂੰ ਬਿਲਕੁਲ ਨਾ ਕਰਿਓ।
ਬਾਕੀ।
ਜਿਹੜੇ ਖਾਣਾ ਵੀ ਚਾਹੁੰਦੇ ਆ ਤੇ ਥੋੜਾ ਜਿਹਾ ਮਿੱਠਾ ਘੱਟ ਪਸੰਦ ਕਰਦੇ ਆ, ਤੇ ਤੁਸੀਂ ਕੱਲੀਆਂ ਗੁਲਾਬ ਜਾਮਣਾ ਬਾਹਰ ਕੱਢ ਕੇ ਖਾ ਲਿਓ, ਪਰ ਆਪਾਂ ਇਹਨਾਂ ਨੂੰ ਕੱਚ ਦੇ ਬਾਉਲ ਵਿੱਚ ਕੱਢ ਕੇ ਉੱਪਰ ਦੀ ਸਾਰੀ ਚਾਸ਼ਨੀ ਪਾ ਕੇ ਇਸੇ ਤਰ੍ਹਾਂ ਹੀ ਫਰਿੱਜ ਵਿੱਚ ਰੱਖਤਾ ਤਾਂ ਕਿ ਕਈ ਦਿਨਾਂ ਤੱਕ ਇਹਨਾਂ ਦਾ ਆਨੰਦ ਲਿਆ ਜਾ ਸਕੇ। ਤੁਹਾਨੂੰ ਯਕੀਨ ਵੀ ਨਹੀਂ ਹੋਣਾ ਕਿ ਸਵਾ ਕਿਲੋ ਦੇ ਲਗਭਗ ਗੁਲਾਬ ਜਾਮਣ ਇੱਕ ਕੌਲੀ ਸੂਜੀ ਦੀ ਤੋਂ ਤਿਆਰ ਹੋ ਗਈ, ਜਿਹੜੀ ਕਿ ਵੱਡੀ ਕੌਲੀ ਵੀ ਨਹੀਂ, ਬਿਲਕੁਲ ਛੋਟੀ ਜੀ ਹੈ। ਕਿੰਨੀ ਜ਼ਿਆਦਾ ਮਜ਼ੇਦਾਰ ਹੋਊਗੀ ਇਹ, ਜਦੋਂ ਤੁਸੀਂ ਬਣਾ ਕੇ ਖਾ ਲਈ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ। ਹੁਣ ਮੇਰੇ ਕਹਿਣ ਤੇ ਇਸ ਤਰੀਕੇ ਨਾਲ ਗੁਲਾਬ ਜਾਮਣ ਬਣਾ ਕੇ ਜ਼ਰੂਰ ਦੱਸਿਓ ਤੇ ਇਹ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ। ਧੰਨਵਾਦ ਜੀ।